ਇੱਕ ਵਾਰੀ ਭਾਈ ਇੱਕ ਰਾਜਾ ਤੀ ਤੇ ਉਹਨੇ ਆਪਦੇ ਜਿਹੜੇ ਸਿਪਾਹੀ ਤੀ, ਉਹਨਾਂ ਨੂੰ ਪਿੰਡਾਂ 'ਚ ਭੇਜ ਕੇ ਢੰਡੋਰਾ ਫਿਰਿਆ ਤਾ ਵੀ ਕੋਈ ਇਹੋ ਜਿਹਾ ਬੰਦਾ ਹੋਵੇ ਜਿਹੜਾ ਇੰਨਾ ਝੂਠ ਬੋਲਦਾ ਹੋਵੇ, ਬਿਨਾਂ ਰੁਕੇ ਰਾਜੇ ਨੂੰ 40 ਝੂਠ ਇਕੱਠੇ ਸੁਣਾ ਦੇ, ਵੀ ਉਹ ਗੱਲ ਦੇ ਵਿੱਚ ਇੱਕ ਵੀ ਸੱਚੀ ਗੱਲ ਨਾ ਹੋਵੇ, ਤੇ ਉਹ ਬੰਦੇ ਨੂੰ ਭਾਈ ਸੋਨੇ ਦੀਆਂ ਮੋਹਰਾਂ ਦੀ ਭਰੀ ਇੱਕ ਬੋਰੀ ਇਨਾਮ 'ਚ ਦੇਊਂਗਾ ਮੈਂ। ਪਰ ਉਹਨੂੰ ਐਂ ਤੀ ਵੀ ਐਂ ਤਾਂ ਜਣਾ ਖਣਾ ਹੀ ਤੁਰ ਪਊਗਾ। ਤੇ ਨਾਲ ਉਹਨੇ ਇੱਕ ਸ਼ਰਤ ਰੱਖਤੀ ਵੀ ਜਿਹੜਾ ਬੰਦਾ ਇੱਕ ਵਾਰੀ ਵੀ ਰੁਕਿਆ ਝੂਠ ਬੋਲਣ ਤੋਂ, ਜਾਂ ਇੱਕ ਵੀ ਗੱਲ ਸੱਚੀ ਹੋਈ ਉਹਦੀ ਗੱਲ 'ਚ, ਤੇ ਉਹਨੂੰ ਕੋਠੜੀ 'ਚ ਬੰਦ ਕਰ ਦਿੱਤਾ ਜਾਊਗਾ, ਸਜ਼ਾ ਦੇਊਂਗਾ ਵੀ ਮੈਂ। ਤੇ ਭਾਈ ਜਦੋਂ ਇਹ ਗੱਲ ਲੋਕਾਂ ਨੇ ਸੁਣੀ ਤੇ ਲੋਕ ਤਾਂ ਇਕੱਠੇ ਹੋ ਕੇ ਉਹ ਰਾਜੇ ਦੇ ਮਹਿਲਾਂ 'ਚ ਵਗ ਗਏ। ਤੇ ਜਦੋਂ ਗਏ, ਬਹੁਤ ਲੋਕਾਂ ਨੇ ਜ਼ੋਰ ਲਾਇਆ 40 ਗੱਪ ਇਕੱਠੇ ਮਾਰਨ ਦੇ, ਪਰ ਕਿਸੇ ਤੋਂ ਗੱਲ ਨਾ ਬਣੀ। ਤੇ ਭਾਈ ਉਹ ਸਾਰੇ ਰਾਜੇ ਨੇ ਫੜ ਕੇ ਜੇਲ੍ਹ 'ਚ ਕਰਤੇ। ਤੇ ਭਾਈ ਟਾਈਮ ਲੰਘਦਾ ਗਿਆ ਤੇ ਜਾਂਦੇ ਜਾਂਦੇ ਲੋਕ ਜਿੰਨੇ ਕੁ ਹੈਗੇ ਤੀ, ਸਾਰੇ ਹੀ ਫੜੇ ਗਏ। ਤੇ ਹੌਲੀ ਹੌਲੀ ਉਹਦੇ ਕੋਲੇ ਕੋਈ ਵੀ ਨਾ ਗਿਆ। ਜਿੰਨੇ ਕੁ ਲੋਕਾਂ ਨੂੰ ਲੱਗਦਾ ਤੀ ਵੀ ਮੈਂ ਝੂਠ ਬੋਲ ਸਕਦਾ, ਉਹ ਸਾਰੇ ਹੀ ਫੜੇ ਗਏ। ਤੇ ਉਦੋਂ ਬਾਅਦ ਭਾਈ ਉਸੇ ਰਾਜ ਦੇ ਵਿੱਚ ਇੱਕ ਜੱਟ ਰਹਿੰਦਾ ਤੀ। ਤੇ ਜਦੋਂ ਉਹਨੇ ਗੱਲ ਸੁਣੀ, ਉਹ ਸੋਚੀਂ ਪੈ ਗਿਆ ਵੀ ਇੱਥੇ ਵੀ ਆਪਾਂ ਖੇਤਾਂ 'ਚ ਸਾਰਾ ਦਿਨ ਮੁੜਕੋ ਮੁੜਕੀ ਹੁੰਨੇ ਆਂ, ਵੀ ਇੰਨੀ ਔਖੀ ਕਮਾਈ ਆ, ਵੀ ਫੇਰ ਵੀ ਰੋਟੀ ਮਸਾਂ ਮਿਲਦੀ ਐ। ਵੀ ਇਹਦੇ ਨਾਲੋਂ ਤਾਂ ਚੰਗਾ ਐ ਵੀ ਆਪਾਂ ਵੀ ਕਿਸਮਤ ਅਜ਼ਮਾ ਕੇ ਦੇਖੀਏ, ਤੇ ਨਹੀਂ ਤਾਂ ਫਿਰ ਵੀ ਵੱਧ ਤੋਂ ਵੱਧ ਕੋਠੜੀ 'ਚ ਬੰਦ ਕਰ ਦੂ ਰਾਜਾ। ਵੀ ਹੁਣ ਕਿਹੜਾ ਸੌਖਾ ਗੁਜ਼ਾਰਾ ਹੁੰਦਾ ਐ, ਵੀ ਚੱਲ ਉੱਥੇ ਬੈਠ ਜਾਂਗੇ ਏਦੂੰ ਤਾਂ। ਤੇ ਭਾਈ ਉਹ ਤੁਰ ਪਿਆ ਸ਼ਹਿਰ ਕੰਨੀ ਨੂੰ। ਤੇ ਜਦੋਂ ਸ਼ਹਿਰ ਵਗ ਗਿਆ, ਰਾਜੇ ਦੇ ਮਹਿਲਾਂ 'ਚ ਗਿਆ, ਉਹਦਾ ਭਾਈ ਬੁਰਾ ਹਾਲ ਤੀ, ਪੈਰ ਅੱਡੀਆਂ ਪਾਟੀਆਂ ਹੋਈਆਂ, ਪਾਟੇ ਕੱਪੜੇ, ਪਰ ਚਿਹਰਾ ਹੱਸਦਾ ਤੀ। ਤੇ ਮੋਢੇ ਤੇ ਉਹਦੇ ਇੱਕ ਝੋਲਾ ਧਰਿਆ ਹੋਇਆ, ਉਹਦੇ 'ਚ ਚਾਰ ਰੋਟੀਆਂ ਤੀ ਚਟਨੀ ਨਾਲ। ਤੇ ਜਾ ਕੇ ਭਾਈ ਪਹਿਰੇਦਾਰਾਂ ਕੋਲੇ ਵਗ ਗਿਆ ਉਹ। ਤੇ ਉਹ ਤਾਂ ਭਾਈ ਉਹਦੇ ਕੰਨੀ ਰੁੱਖੇ ਹੋ ਗਏ ਪਹਿਰੇਦਾਰ ਤਾਂ, ਕਹਿੰਦੇ, "ਤੂੰ ਇੱਥੇ ਕੀ ਲੈਣ ਆਇਆ?
ਤੇ ਉਹਨੇ ਜਦੋਂ ਦੇਖਿਆ ਵੀ ਇਹ ਰੁੱਖੇ ਹੋਈ ਜਾਂਦੇ ਨੇ, ਜੱਟ ਉਹਨਾਂ ਨੂੰ ਕਹਿੰਦਾ ਵੀ ਮੈਂ ਤਾਂ ਰਾਜੇ ਨੂੰ 40 ਗੱਪ ਸੁਣਾਉਣ ਆਇਆ। ਤੇ ਉਹ ਪਹਿਰੇਦਾਰ ਉਹਨੂੰ ਕਹਿੰਦੇ ਵੀ ਤੂੰ ਕਿਉਂ ਕਮਲਾ ਹੋਇਆ, ਵੀ ਇੱਥੇ ਤਾਂ ਕਾਲ ਕੋਠੜੀਆਂ ਪਹਿਲਾਂ ਹੀ ਭਰੀਆਂ ਪਈਆਂ ਨੇ, ਵੀ ਉਹ ਐਂ ਤਾਂ ਹੈ ਨਹੀਂ ਵੀ ਤੇਰੇ ਬਿਨਾਂ ਖਾਲੀ ਪਈਆਂ ਨੇ, ਕਿਉਂ ਜ਼ਿੰਦਗੀ ਗਾਲਦਾ ਤੇ ਵੀ ਤੂੰ ਜ਼ਿਆਦੇ ਅੱਕ ਗਿਆ ਆਪਦੀ ਜ਼ਿੰਦਗੀ ਤੋਂ। ਤੇ ਭਾਈ ਉਹ ਜਿਹੜਾ ਜੱਟ ਤੀ, ਉਹਨੇ ਮੁੱਛਾਂ ਤੇ ਹੱਥ ਫੇਰਿਆ ਤੇ ਫੇਰ ਕੇ ਕਹਿੰਦਾ ਵੀ ਮੈਂ ਨਹੀਂ ਡਰਦਾ, ਕਹਿੰਦਾ ਘੁੱਟ ਘੁੱਟ ਕੇ ਜਿਉਣ ਨਾਲੋਂ ਤਾਂ ਚੰਗਾ ਹੈ ਵੀ ਬੰਦਾ ਕੇਰਾਂ ਹੀ ਮਰ ਜੇ। ਤੇ ਉਹ ਪਹਿਰੇਦਾਰ ਉਹਨੂੰ ਕਹਿੰਦੇ ਵੀ ਤੈਨੂੰ ਜਮੀਂ ਡਰ ਨਹੀਂ ਲੱਗਦਾ? ਕਹਿੰਦਾ ਨਹੀਂ, ਮੈਨੂੰ ਕੋਈ ਡਰ ਨਹੀਂ ਲੱਗਦਾ। ਤੇ ਕਹਿੰਦਾ ਮੈਂ ਤਾਂ ਜਾਣਾ ਹੀ ਜਾਣਾ। ਤੇ ਉਹ ਪਹਿਰੇਦਾਰਾਂ ਨੇ ਭਾਈ ਉਹਨੂੰ ਲੰਘਾਤਾ ਉੱਥੋਂ, ਤੇ ਉਹ ਤਾਂ ਭਾਈ ਰਾਜੇ ਦੇ ਮਹਿਲਾਂ 'ਚ ਵਗ ਗਿਆ। ਤੇ ਜਦੋਂ ਰਾਜੇ ਨੇ ਉਹਦਾ ਹਾਲ ਦੇਖਿਆ, ਪੈਰਾਂ ਦੀਆਂ ਬਿਆਈਆਂ, ਪਾਟੇ ਹੋਏ ਕੱਪੜੇ, ਤੇ ਉਹ ਰਾਜਾ ਤਾਂ ਭਾਈ ਗੁੱਸੇ 'ਚ ਆ ਗਿਆ। ਤੇ ਉਹਨੂੰ ਜੱਟ ਨੂੰ ਕਹਿੰਦਾ ਵੀ ਤੈਨੂੰ ਅੰਦਰ ਕਿਹਨੇ ਵੜਨ ਦਿੱਤਾ ਇਹੋ ਜਿਹੇ ਕੱਪੜੇ ਪਾ ਕੇ, ਵੀ ਤੇਰਾ ਬੁਰਾ ਹਾਲ ਹੈ, ਵੀ ਤੂੰ ਇੱਥੇ ਆਇਆ ਕੀ ਕਰਨਾ ਹੈ? ਤੇ ਉਹਨੂੰ ਭਾਈ ਜੱਟ ਕਹਿੰਦਾ ਵੀ ਤੁਸੀਂ ਐਂ ਗੁੱਸੇ ਨਾ ਹੋਵੋ, ਵੀ ਤੁਸੀਂ ਜਿਹੜਾ ਮੈਂ ਕੰਮ ਕਰਨ ਆਇਆ ਵੀ ਮੈਥੋਂ 40 ਗੱਪ ਸੁਣੋ ਤੇ ਮੇਰਾ ਇਨਾਮ ਮੈਨੂੰ ਦਿਓ। ਤੇ ਇਹ ਗੱਲ ਸੁਣ ਕੇ ਭਾਈ ਇਨਾਮ ਵਾਲੀ ਰਾਜਾ ਤਾਂ ਹੋਰ ਗੁੱਸੇ 'ਚ ਆ ਗਿਆ। ਉਹ ਤਾਂ ਜਿਵੇਂ ਸੱਪ ਫੁਕਾਰੇ ਮਾਰਦਾ ਹੁੰਦਾ, ਐਸ ਲੋਟ ਉਹਨੂੰ ਜੱਟ ਨੂੰ ਕਹਿੰਦਾ ਵੀ ਚੱਲ ਤੂੰ ਸੁਣਾ, ਕਹਿੰਦਾ ਮੈਂ ਸੁਣੀ ਜਾਂਦਾ। ਤੇ ਜੱਟ ਭਾਈ ਲੱਗ ਗਿਆ ਸੁਣਾਉਣ। ਕਹਿੰਦਾ ਮੇਰੇ ਜਨਮ ਤੋਂ ਇਹ 7 ਸਾਲ ਪਹਿਲਾਂ ਦੀ ਗੱਲ ਹੈ, ਮੈਂ ਆਪਦੇ 10ਵੇਂ ਪੋਤੇ ਦੀਆਂ ਗਾਈਆਂ ਦਾ ਝੁੰਡ ਚਾਰੀ ਜਾਂਦਾ ਤੀ ਤੇ ਚਾਰਦੇ ਚਾਰਦੇ ਰਾਤ ਪੈ ਗਈ ਤੇ ਇੱਕ ਤਲਾਅ ਤੇ ਲੈ ਗਿਆ ਮੈਂ। ਉੱਥੇ ਭਾਈ ਉਹ ਤਲਾਅ ਦੇ ਪਾਣੀ ਵਿੱਚ ਦੀ ਸੂਰਜ ਲਿਸ਼ਕੇ ਪੂਰਾ ਤੇ ਗਰਮੀ ਵੀ ਇੰਨੀ ਵੀ ਚਿੜੀਆਂ ਦੇ ਖੰਭਾਂ ਚੋਂ ਧੂੰਆਂ ਨਿਕਲੇ ਤੇ ਉਹ ਧੂੰਏਂ ਨਾਲ ਜਿਹੜੀ ਉੱਥੇ ਝੀਲ ਤੀ, ਉਹਦਾ ਤਾਂ ਪਾਣੀ ਜੰਮ ਗਿਆ। ਤੇ ਮੈਂ ਕੁਹਾੜੀ ਨਾਲ ਬਰਫ਼ ਦੇ ਟੁਕੜੇ ਲੱਗ ਗਿਆ ਕਰਨ। ਤੇ ਜਦੋਂ ਕੁਹਾੜੀ ਬਰਫ਼ ਤੇ ਮਾਰੀ, ਬਰਫ਼ ਨੂੰ ਤਾਂ ਕੁਛ ਵੀ ਨਾ ਹੋਇਆ ਤੇ ਕੁਹਾੜੀ ਦੇ ਤਾਂ ਭਾਈ ਟੁਕੜੇ ਟੁਕੜੇ ਹੋ ਗਏ। ਤੇ ਫਿਰ ਮੇਰੇ ਦਿਮਾਗ 'ਚ ਇੱਕ ਖਿਆਲ ਆਇਆ ਤੇ ਮੈਂ ਤਾਂ ਆਪਦਾ ਮੋਢਿਆਂ ਤੋਂ ਸਿਰ ਲਾਹ ਕੇ ਧੌਣ ਤਾਂ ਪੂਰੀ ਫੜ ਲਈ ਕੱਸ ਕੇ, ਤੇ ਮੇਰੇ ਸਿਰ ਨਾਲ ਬਰਫ਼ ਕੁੱਟਣ ਲੱਗ ਗਿਆ। ਤੇ ਜਦੋਂ ਸਿਰ ਨਾਲ ਬਰਫ਼ ਕੁੱਟੀ ਗਿਆ, ਕੁੱਟੀ ਗਿਆ, ਉਹਦੇ 'ਚ ਤਾਂ ਇੱਕ ਟੋਆ ਬਣ ਗਿਆ। ਤੇ ਟੋਆ ਬਾਹਲਾ ਵੱਡਾ, ਉਹਦੇ 'ਚ ਤਾਂ ਉਂਗਲ ਵੀ ਨਾ ਪਵੇ ਟੋਏ 'ਚ। ਤੇ ਉਦੋਂ ਬਾਅਦ ਜਦੋਂ ਉਹ ਟੋਆ ਬਣ ਗਿਆ, ਉੱਥੇ ਮੈਂ ਆਪਦੀਆਂ ਜਿਹੜੀਆਂ 1 ਲੱਖ ਗਾਈਆਂ ਤੀ, ਉਹਨਾਂ ਦਾ ਝੁੰਡ ਲੈ ਕੇ ਆਇਆ ਤੇ ਉਸੇ ਟੋਏ 'ਚੋਂ ਉਹ ਗਾਈਆਂ ਨੇ ਪਾਣੀ ਪੀਤਾ ਪਹਿਲਾਂ ਤਾਂ, ਤੇ ਫਿਰ ਉਹ ਆਪਦੀਆਂ ਲੱਤਾਂ ਤਾਂਹ ਨੂੰ ਕਰਕੇ ਰੱਬ ਕੰਨੀ ਨੂੰ ਉੱਥੇ ਹੀ ਸੌਂ ਗਈਆਂ। ਤੇ ਉਹਨਾਂ ਦੇ ਸੁੱਤੀਆਂ ਪਈਆਂ ਪਈਆਂ ਤੋਂ ਮੈਂ ਉਹਨਾਂ ਕੰਨੀ ਢੂਹੀ ਕਰਕੇ ਉਹਨਾਂ ਦੀ ਗਿਣਤੀ ਲੱਗ ਗਿਆ ਕਰਨ ਵੀ ਕਿਤੇ ਕੋਈ ਗਾਈਂ ਰਹਿ ਤਾਂ ਨਹੀਂ ਗਈ। ਤੇ ਜਦੋਂ ਗਿਣੀਆਂ, ਉਹ ਲੱਖ ਗਾਈਆਂ ਚੋਂ ਇੱਕ ਬੱਸਾ ਘੱਟ ਤੀ। ਤੇ ਮੈਂ ਸੋਚਿਆ ਵੀ ਉਹ ਕਿੱਥੇ ਰਹਿ ਗਿਆ। ਤੇ ਫਿਰ ਮੈਂ ਉਹਦੀ ਜਿਹੜਾ ਮੇਰੇ ਹੱਥ 'ਚ ਡੰਡਾ ਤੀ, ਉਹ ਰੇਤੇ 'ਚ ਗੱਡ ਕੇ ਉਹਦੇ 'ਤੇ ਚੜ੍ਹ ਕੇ ਦੇਖਿਆ, ਦੂਰ ਦੂਰ ਤੱਕ ਨਿਗਾਹ ਮਾਰੀ ਤੇ ਉਹ ਫੇਰ ਨਾ ਮੈਨੂੰ ਦਿਖਿਆ। ਤੇ ਉਦੋਂ ਬਾਅਦ ਉਸੇ ਡੰਡੇ ਦੇ ਸਿਰੇ 'ਤੇ ਇੱਕ ਸੁਰਾ ਗੱਡਤਾ ਤੇ ਉਹਦੇ 'ਤੇ ਫੇਰ ਚੜ੍ਹ ਕੇ ਦੇਖਿਆ ਤੇ ਉਹ ਤਾਂ ਫੇਰ ਵੀ ਨਾ ਕਿਤੇ ਨੇੜੇ ਤੇੜੇ ਦਿਖਾਈ ਦਿੱਤਾ ਮੈਨੂੰ। ਤੇ ਉਦੋਂ ਬਾਅਦ ਉੱਥੇ ਖੜ੍ਹੇ ਦੇ ਮੇਰੇ ਯਾਦ ਆਇਆ ਵੀ ਮੈਨੂੰ ਸੂਈਆਂ ਚੱਬਣ ਦੀ ਆਦਤ ਆ ਨਿੱਕੇ ਹੁੰਦੇ ਤੋਂ। ਤੇ ਆਪਦੇ ਮੂੰਹ 'ਚੋਂ ਇੱਕ ਸੂਈ ਕੱਢੀ ਮੈਂ, ਤੇ ਜਿਹੜੀ ਉਹ ਸੁਰੀ ਤੀ ਉਹਦੇ ਸਿਰੇ 'ਤੇ ਲਾ ਕੇ ਸੂਈ, ਤੇ ਮੈਂ ਤਾਂ ਸੂਈ 'ਤੇ ਚੜ੍ਹਨ ਲੱਗ ਗਿਆ। ਤੇ ਚੜ੍ਹਦੇ ਚੜ੍ਹਦੇ ਨੂੰ ਇੱਕ ਮਹੀਨਾ ਲੱਗ ਗਿਆ। ਤੇ ਜਦੋਂ ਜਮਾਂ ਸਿਖਰ 'ਤੇ ਚੜ੍ਹ ਗਿਆ ਸੂਈ 'ਤੇ, ਨਖਾਰੇ ਵਿੱਚ ਦੀ ਮੈਂ ਦੇਖਿਆ, ਸਮੁੰਦਰ ਦੇ ਵਿੱਚ ਤਾਂ ਦੂਰ ਇੱਕ ਚਟਾਨ ਬਣੀ ਹੋਈ ਤੀ, ਜਿਹੜੀ ਜਮਾਂ ਸੂਈ ਵਾਂਗੂ ਤਿੱਖੀ ਤੀ। ਤੇ ਜਿਹੜਾ ਬੱਸਾ ਤੀ, ਉਹ ਤਾਂ ਉਹਦੇ 'ਤੇ ਘਾਹ ਚਰੀ ਜਾਵੇ। ਤੇ ਫਿਰ ਬਾਹਲਾ ਮੈਂ ਵੀ ਨਹੀਂ ਸੋਚਿਆ, ਮੈਂ ਤਾਂ ਇੱਕੋ ਹੀ ਛਾਲ ਮਾਰੀ ਤੇ ਉਹ ਬੱਸੇ ਕੋਲੇ ਜਾ ਵੜਿਆ। ਤੇ ਜਦੋਂ ਮੈਂ ਉੱਥੇ ਬੱਸੇ ਦੇ ਲਵੇ ਪਹੁੰਚਿਆ ਤੇ ਮੈਂ ਸੋਚਿਆ ਵੀ ਹੁਣ ਇਹ ਗਾਂ ਨੂੰ ਫੜਾਂ ਕਿਵੇਂ? ਤਾਂ ਫੇਰ ਮੇਰੇ ਮਨ 'ਚ ਫੇਰ ਤਰਕੀਬ ਆਈ। ਮੈਂ ਤਾਂ ਉੱਥੇ ਰੇਤੇ ਦਾ ਰੱਸਾ ਵੱਟ ਲਿਆ। ਰੱਸਾ ਵੱਟ ਕੇ ਉਹ ਗਾਂ ਦੇ ਗਲ 'ਚ ਪਾ ਲਿਆ ਤੇ ਉਹਦੇ ਉੱਤੇ ਬੈਠ ਕੇ ਗਾਂ ਦੇ ਮੂਹਰੇ ਵੱਸਾ ਲਾ ਕੇ ਮੈਂ ਤਾਂ ਸਮੁੰਦਰ ਉੱਤੋਂ ਦੀ ਭਜਾ ਲਈ ਗਾਂ। ਤੇ ਪਾਣੀ ਉੱਤੇ ਭੱਜੀ ਆਉਂਦੀ ਗਾਂ ਦੇ ਆ ਕੇ ਇੱਕ ਲਹਿਰ ਦੀ ਠੋਕਰ ਵੱਜ ਗਈ ਤੇ ਉਹ ਗਾਂ ਤਾਂ ਉੱਥੇ ਹੀ ਡੁੱਬਣ ਲੱਗ ਗਈ। ਤੇ ਮੈਂ ਫਿਰ ਹਿੰਮਤ ਨਹੀਂ ਹਾਰੀ, ਮੈਂ ਮਾਰ ਕੇ ਛਾਲ ਜਿਹੜਾ ਉਹ ਛੋਟਾ ਜਿਹਾ ਬੱਸਾ ਤੀ, ਉਹਨੂੰ ਮੋਢਿਆਂ 'ਤੇ ਧਰਿਆ ਤੇ ਭੱਜ ਕੇ ਆ ਕੇ ਸਮੁੰਦਰ ਦੇ ਕਿਨਾਰੇ ਇੱਕ ਦਰਖਤ ਨਾਲ ਬੰਨ੍ਹਤਾ ਉਹਨੂੰ। ਤੇ ਉਹਨੂੰ ਬੰਨ੍ਹ ਕੇ ਹਟਿਆ ਤੀ, ਇੱਕ ਟਾਹਣੀ ਤੋਂ ਖਰਗੋਸ਼ ਨੇ ਮੇਰੇ ਪੈਰਾਂ 'ਚ ਛਾਲ ਮਾਰੀ ਤੇ ਮੈਂ ਉਹਨੂੰ ਫੜਨ ਲੱਗ ਗਿਆ। ਉਹ ਸੱਜੇ ਭੱਜਿਆ, ਮੈਂ ਖੱਬੇ ਨੂੰ ਭੱਜ ਲਿਆ। ਤੇ ਉਹ ਤੇਜ਼ ਭੱਜੇ, ਮੈਂ ਉਹ ਤੋਂ ਤੇਜ਼ ਭੱਜ ਲਿਆ। ਤੇ ਭੱਜੇ ਜਾਂਦੇ ਜਾਂਦੇ ਖਰਗੋਸ਼ ਦੇ ਮੈਂ ਤਾਂ ਇੱਕ ਤੀਰ ਛੱਡਤਾ ਉਹਦੇ ਕੰਨੇ ਨੂੰ, ਤੇ ਉਹ ਤਾਂ ਜਾ ਕੇ ਉਹਦੇ ਨੱਕ 'ਤੇ ਵੱਜਿਆ। ਤੇ ਜਦੋਂ ਉਹਦੇ ਨੱਕ 'ਤੇ ਵੱਜਿਆ ਤੀਰ, ਤਾਂ ਦੁਬਾਰੇ ਵਾਪਸ ਫੇਰ ਮੇਰੇ ਕੋਲ ਆ ਗਿਆ। ਤੇ ਉਹ ਤੀਰ ਮੈਂ ਦੁਬਾਰੇ ਛੱਡਤਾ, ਤੇ ਉਹ ਤਾਂ ਇੱਕ ਮਹੀਨੇ ਬਾਅਦ ਉਸੇ ਚਟਾਨ 'ਤੇ ਜਾ ਕੇ ਵੱਜਿਆ, ਜਿੱਥੇ ਮੇਰੇ ਘੋੜੇ ਦਾ ਜਿਹੜਾ ਬੱਸਾ ਤੀ, ਉਹ ਘਾਹ ਚਰਨ ਗਿਆ ਤੀ। ਐਨੇ ਨੂੰ ਜਦੋਂ ਮੈਂ ਤਾਹਾਂ ਨੂੰ ਝਾਕਿਆ ਤਾਂ ਤੱਤੇ ਪਾਣੀ ਦੀਆਂ ਕਣੀਆਂ ਡਿੱਗਣ ਲੱਗ ਗਈਆਂ ਤੇ ਮੇਰਾ ਬੱਸਾ ਹਵਾ 'ਚ ਉੱਡਣ ਲੱਗ ਗਿਆ ਭਾਈ। ਤੇ ਫਿਰ ਮੇਰੇ ਯਾਦ ਆਇਆ ਵੀ ਜਿਹੜਾ ਬੱਸਾ ਤੀ, ਉਹ ਮੈਂ ਕਿਸੇ ਦਰਖਤ ਨਾਲ ਨਹੀਂ ਬੰਨ੍ਹਿਆ, ਸਮਾਂ ਦੀ ਉਹਨੂੰ ਤਾਂ ਮੈਂ ਹੰਸ ਦੀ ਗਰਦਨ ਨਾਲ ਬੰਨ੍ਹਿਆ ਆ। ਤੇ ਮੈਂ ਤਾਂ ਭਾਈ ਭੱਜ ਕੇ ਉਹ ਬੱਸੇ ਨੂੰ ਖੋਲ੍ਹਣ ਭੱਜ ਲਿਆ। ਤੇ ਜਦੋਂ ਖੋਲ੍ਹਣ ਭੱਜਿਆ ਭਾਈ, ਉਹ ਬੱਸਾ ਵੀ ਭੱਜਿਆ। ਭੱਜਦੇ ਭੱਜਦੇ ਨੇ ਉਹਨੇ ਤਾਂ ਗੋਹਾ ਕਰਤਾ। ਤੇ ਜਿਹੜਾ ਉਹਦਾ ਗੋਹਾ ਤੀ, ਉਹਦੇ ਨਾਲ ਤਾਂ ਚਾਰੇ ਪਾਸੇ ਅਹੀ ਜਿਹੀ ਖੁਸ਼ਬੂ ਫੈਲੀ ਵੀ ਜਿੰਨੇ ਉੱਥੇ ਜੀਅ ਜੰਤ ਤੀ, ਸਾਰੇ ਉੱਥੇ ਹੀ ਇਕੱਠੇ ਹੋ ਗਏ। ਤੇ ਮੈਨੂੰ ਵੀ ਭੁੱਖ ਲੱਗੀ ਤੀ। ਮੈਂ ਤਾਂ ਭੱਜ ਕੇ ਜਾ ਕੇ ਚਟਾਨ ਦੇ ਸਿਖਰ ਤੋਂ ਇੱਕ ਖਰਗੋਸ਼ ਫੜ ਲਿਆਂਦਾ ਤੇ ਉਹਦੀ ਚਰਬੀ ਲਾਹੁਣ ਲੱਗ ਗਿਆ। ਤੇ ਸੋਚਿਆ ਵੀ ਹੁਣ ਇਹ 'ਚ ਅੱਗ ਪਾਵਾਂ, ਜਦੋਂ ਉਹਨੂੰ ਵਿਚਾਲਾ ਚੀਰ ਲਿਆ। ਤੇ ਸੁੱਕੀ ਚਰਬੀ ਹੋਣ ਕਰਕੇ ਅੱਗ ਤਾਂ ਉਹਨੂੰ ਕਿੱਥੇ ਪੈਣੀ ਤੀ, ਪਰ ਮੀਂਹ ਪੈਂਦਾ ਕਰਕੇ ਉਹਨੂੰ ਤਾਂ ਅੱਗ ਪੈ ਗਈ। ਤੇ ਇੰਨੇ ਨੂੰ ਮੈਂ ਪਿੱਤਲ ਦਾ ਦੇਗਾ ਧਰ ਕੇ ਉਹਦੇ 'ਚ ਸ਼ੇਰਨੀ ਦਾ ਦੁੱਧ ਪਾਤਾ ਤੇ ਅੱਗ ਜ਼ਿਆਦੇ ਹੋ ਗਈ, ਉਹ ਤਾਂ ਉੱਬਲ ਗਿਆ। ਤੇ ਉੱਬਲਿਆ ਭਾਈ, ਮੈਂ ਵੀ ਡੱਕ ਕੇ ਦੁੱਧ ਪੀਤਾ ਤੇ ਜਿੰਨੇ ਉੱਥੇ ਜੀਅ ਜੰਤ ਤੀ, ਸਾਰਿਆਂ ਨੇ ਸ਼ੇਰਨੀ ਦਾ ਦੁੱਧ ਪੀਤਾ, ਪਰ ਉਹ ਉੱਬਲਣੋਂ ਨਾ ਹਟੇ। ਉੱਬਲਦੇ ਉੱਬਲਦੇ ਨੇ ਉਹ ਦੁੱਧ ਨੇ ਤਾਂ ਹੜ੍ਹ ਲਿਆ ਤੇ ਉੱਥੇ ਭਾਈ। ਤੇ ਮੈਂ ਉਹ ਦੇਗੇ ਨੂੰ ਅੱਗ ਤੋਂ ਲਾਹਿਆ, ਪਰ ਉਹ ਉੱਬਲਣੋਂ ਫੇਰ ਨਾ ਹਟਿਆ। ਤੇ ਮੈਂ ਤਾਂ ਦੁਬਾਰੇ ਉਸੇ 'ਤੇ ਹੀ ਰੱਖਤਾ ਅੱਗ 'ਤੇ ਉਸ ਦੇਗੇ ਨੂੰ। ਤੇ ਜਦੋਂ ਥੋੜ੍ਹਾ ਜਿਹਾ ਆਥਣ ਹੋਇਆ, ਰਾਤ ਹੋਈ, ਮੈਂ ਤਾਂ ਉਸੇ ਦੇਗੇ ਥੱਲੇ ਸੌਂ ਗਿਆ। ਤੇ ਸੁੱਤੇ ਪਏ ਨੂੰ ਰਾਤ ਨੂੰ ਰੌਲਾ ਸੁਣਿਆ। ਤੇ ਜਦੋਂ ਉੱਠ ਕੇ ਦੇਖਿਆ, ਮੇਰੇ ਤਾਂ ਦੋਹੇ ਪੈਰਾਂ ਵਾਲੇ ਜੋੜੇ ਲੜੀ ਜਾਣ।
ਤੇ ਮੈਂ ਉਦੀ ਉੱਠ ਕੇ ਉਹਨਾਂ ਨੂੰ ਅੱਡੋ ਅੱਡੀ ਕਰਤਾ ਤੇ ਨਾਲੇ ਸਮਝਾਇਆ ਵੀ ਲੜਾਈ 'ਚ ਕੋਈ ਫਾਇਦਾ ਨਹੀਂ, ਵੀ ਹੁਣ ਨਹੀਂ ਲੜਨਾ ਏਦੂੰ ਬਾਅਦ। ਤੇ ਰਾਤ ਨੂੰ ਭਾਈ ਇੱਕ ਨੂੰ ਤਾਂ ਸੱਜੇ ਧਰ ਕੇ ਸੌਂ ਗਿਆ, ਇੱਕ ਨੂੰ ਖੱਬੇ। ਤੇ ਜਦੋਂ ਤੜਕੇ ਉੱਠ ਕੇ ਦੇਖਿਆ, ਖੱਬੇ ਪਾਸੇ ਵਾਲਾ ਜੁੱਤਾ ਤਾਂ ਉੱਥੇ ਹੈਗਾ ਨਹੀਂ ਤੀ। ਤੇ ਮੈਂ ਤਾਂ ਉਦੀ ਜਿਹੜਾ ਇੱਕ ਜੋੜਾ ਪਿਆ ਤੀ, ਦੋਹੇ ਪੈਰਾਂ 'ਚ ਪਾ ਕੇ ਭੱਜ ਲਿਆ ਉੱਥੋਂ ਹੀ। ਤੇ ਜਿਹੜਾ ਦੂਜਾ ਜੋੜਾ ਤੀ, ਉਹਨੂੰ ਭਾਲਣ ਤੁਰ ਪਿਆ ਭਾਈ, ਤੇ ਸਾਲ ਭੱਜੀ ਗਿਆ, ਪਰ ਉਹ ਤਾਂ ਫੜਿਆ ਹੀ ਨਾ ਗਿਆ ਮੈਥੋਂ। ਤੇ ਭਾਈ ਉਹ ਜੋੜਾ ਤਾਂ ਭੱਜਦਾ ਭੱਜਦਾ ਇੱਕ ਪਿੰਡ 'ਚ ਜਾ ਵੜਿਆ। ਉੱਥੇ ਤਾਂ ਲੋਕਾਂ ਦਾ ਬਹੁਤ ਵੱਡਾ ਇਕੱਠ, ਕੋਈ ਤਾਂ ਊਠ 'ਤੇ ਚੜ੍ਹਿਆ ਫਿਰੇ, ਕੋਈ ਚਿੜੀ 'ਤੇ, ਕੋਈ ਸੱਪ 'ਤੇ, ਕੋਈ ਚੂਹੇ 'ਤੇ ਫਿਰੇ, ਕੋਈ ਸ਼ੇਰ 'ਤੇ ਚੜ੍ਹਿਆ ਫਿਰੇ, ਕੋਈ ਅੰਤ ਹੀ ਨਾ ਭਾਈ ਭੀੜ ਦਾ ਤਾਂ। ਐਨੇ ਨੂੰ ਭਾਈ ਰੋਟੀ ਸ਼ੁਰੂ ਹੋ ਗਈ। ਤੇ ਮੈਂ ਕਿਹਾ ਵੀ ਜਿਹੜਾ ਇਹ ਖਾਣ ਪੀਣ ਹੈ ਵੀ ਕਾਹਦੀ ਖੁਸ਼ੀ 'ਚ ਹੁੰਦਾ ਹੈ? ਉਹ ਕਹਿੰਦੇ ਵੀ ਇਹ ਖਾਣ ਪੀਣ ਨਹੀਂ ਇਕੱਲਾ, ਇਹ ਤਾਂ ਵਿਆਹ ਹੀ ਮੰਨ। ਕਹਿੰਦਾ ਵੀ ਕਾਹਦੀ ਖੁਸ਼ੀ 'ਚ? ਤੇ ਉਹ ਦੱਸਣ ਲੱਗ ਗਏ, ਕਹਿੰਦੇ ਜਿਹੜਾ ਇੱਥੇ ਸਰਦਾਰ ਤੀ, ਉਹਦਾ ਮੁੰਡਾ 2 ਸਾਲ ਪਹਿਲਾਂ ਘੋੜੇ ਚਾਰਨ ਗਿਆ ਤੀ ਤੇ ਉਹ ਤਾਂ ਮੁੜ ਕੇ ਮੁੜੇ ਹੀ ਨਹੀਂ। ਇਸੇ ਖੁਸ਼ੀ ਦੇ ਵਿੱਚ ਅੱਜ ਇਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਐਨੇ ਨੂੰ ਭਾਈ ਨੌਕਰ ਸੀ ਜਿਹੜਾ ਮਠਿਆਈ ਲਈ ਆਵੇ, ਤੇ ਮੈਂ ਉਹਦੇ ਮੋਢੇ 'ਤੇ ਹੱਥ ਮਾਰ ਕੇ ਕਿਹਾ ਵੀ ਅੱਜ ਦੇਖ ਲੈ ਤੈਨੂੰ ਫੜ ਲਿਆ ਮੈਂ। ਉਹ ਮੇਰਾ ਭੱਜਿਆ ਹੋਇਆ ਜੋੜਾ ਤੀ, ਕੇਰਾਂ ਤਾਂ ਉਹਦੇ ਹੱਥ 'ਚੋਂ ਸਾਰੀ ਮਠਿਆਈ ਡਿੱਗ ਪੈਣੀ ਤੀ। ਤੇ ਫਿਰ ਉਹਨੇ ਸੰਭਾਲ ਕੇ ਜੇ ਆਪਦੇ ਆਪ ਨੂੰ, ਕਿਉਂ ਡਰਦਾ ਤੀ ਵੀ ਮੇਰਾ ਮਾਲਕ ਮੈਨੂੰ ਕੁੱਟੇ ਨਾ ਵੀ ਤੂੰ ਭੱਜ ਗਿਆ ਤੀ, ਤੇ ਖੜ੍ਹਾ ਜਿਹਾ ਹੋ ਗਿਆ ਮੇਰੇ ਮੂਹਰੇ ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਸੱਜੇ ਪਾਸੇ ਕਿਉਂ ਨਹੀਂ ਰੱਖਿਆ? ਸ਼ਿਕਾਇਤ ਕਰਨ ਲੱਗ ਗਿਆ ਮੈਨੂੰ। ਤੇ ਇੰਨੇ ਨੂੰ ਭਾਈ ਉਹ ਮਠਿਆਈਆਂ ਲਿਆਉਣ ਲੱਗ ਗਿਆ। ਉਹਨੇ ਤਾਂ ਮੇਰੇ ਮੂਹਰੇ ਮਠਿਆਈਆਂ ਦਾ ਤੰਬੂ ਜਿੱਡਾ ਢੇਰ ਲਾ ਤਾ ਮਠਿਆਈਆਂ ਧਰ ਧਰ। ਤੇ ਜਦੋਂ ਭਾਈ ਖਾਣ ਵਾਸਤੇ ਮੈਂ ਮਠਿਆਈਆਂ ਚੱਕੀਆਂ, ਮੇਰੇ ਤਾਂ ਦਿਮਾਗ 'ਚ ਗੱਲ ਆਈ ਵੀ ਜਿਹੜਾ ਮੇਰਾ ਸਿਰ ਤੀ, ਉਹ ਤਾਂ ਉੱਥੇ ਬਰਫ਼ 'ਚ ਹੀ ਰਹਿ ਗਿਆ, ਵੀ ਹੁਣ ਮੈਂ ਖਾਊਂਗਾ ਕਿਵੇਂ ਮਠਿਆਈ? ਤੇ ਉਦੀ ਭਾਈ ਮੈਂ ਤਾਂ ਆਪਦੇ ਜੋੜਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਭੱਜ ਕੇ ਜਾ ਕੇ ਮੇਰਾ ਸਿਰ ਲੈ ਕੇ ਆਓ, ਵੀ ਮੈਂ ਮਠਿਆਈ ਖਾ ਲਾਂ, ਵੀ ਮੈਨੂੰ ਨਾਂਹ ਨਾ ਕਰਿਓ, ਦੇਖੋ ਹੁਣ। ਤੇ ਉਹਨਾਂ ਨੂੰ ਭਾਈ ਕੰਮ 'ਤੇ ਲਾ ਕੇ ਮੈਂ ਤਾਂ ਆਪਦਾ ਆਰਾਮ ਨਾਲ ਬਹਿ ਗਿਆ ਇੱਕ ਪਾਸੇ ਹੋ ਕੇ। ਪਰ ਜਿਹੜੇ ਉੱਥੇ ਹੋਰ ਲੋਕ ਆਏ ਹੋਏ ਸੀ, ਉਹਨਾਂ ਨੇ ਤਾਂ ਬਿੰਦ ਆਰਾਮ ਨਾ ਕੀਤਾ। ਤੇ ਜਿਉਂ ਲੱਗੇ ਮਠਿਆਈ ਖਾਣ, ਉਹ ਤਾਂ ਸਾਰੀ ਮਠਿਆਈ ਖਾ ਕੇ ਸਾਹ ਲਿਆ ਉਹਨਾਂ ਨੇ ਤਾਂ। ਤੇ ਮੇਰੇ ਵਾਸਤੇ ਤਾਂ ਭੋਰਾ ਟੁਕੜਾ ਵੀ ਨਾ ਛੱਡਿਆ ਮਠਿਆਈ ਦਾ। ਉਹ ਕਹਿੰਦੇ ਆ ਵੀ ਕਰਮਹੀਨ ਖੇਤੀ ਕਰੇ, ਬਲਦ ਮਰੇ ਤਿਹਾਇਆ, ਉਹ ਗੱਲ ਤੀ। ਐਨੇ ਮੈਂ ਆਪਦਾ ਸਿਰ ਸੀ ਜਿਹੜਾ ਮੋਢਿਆਂ ਤੇ ਧਰ ਕੇ ਬਲਦਾਂ ਨੂੰ ਖੇਤ 'ਚ ਵਾੜਿਆ ਹੀ ਤੀ, ਬੱਦਲ ਆ ਗਿਆ ਚੜ੍ਹ ਕੇ ਤੇ ਮੀਂਹ ਪੈਣ ਲੱਗ ਗਿਆ। ਮੀਂਹ ਕਾਹਦਾ ਪਵੇ, ਖਰਬੂਜਿਆਂ ਦਾ ਮੀਂਹ ਪਵੇ। ਤੇ ਮੈਂ ਤਾਂ ਇੱਕ ਖਰਬੂਜਾ ਚੱਕ ਕੇ ਜਦੋਂ ਉਹਨੂੰ ਵੱਢਣ ਲੱਗਿਆ, ਮੈਂ ਤਾਂ ਜ਼ੋਰ ਵੱਧ ਲਾ ਤਾ ਤੇ ਜਿਹੜਾ ਉਹ ਚਾਕੂ ਤੀ, ਉਹ ਤਾਂ ਖਰਬੂਜੇ 'ਚ ਹੀ ਗਵਾਚ ਗਿਆ। ਤੇ ਫਿਰ ਮੈਂ ਵੀ ਸਹੁੰ ਖਾ ਲਈ ਵੀ ਚਾਕੂ ਤਾਂ ਭਾਲ ਕੇ ਹੀ ਹਟੂੰ, ਤੇ ਉਹਦੇ ਵਾਸਤੇ ਕਿਉਂ ਨਾ ਚਾਹੇ ਆਪਦੇ ਢਿੱਡ 'ਚ ਹੀ ਵੜਨਾ ਪੈ ਜੇ ਮੈਨੂੰ। ਤੇ ਜਿਹੜਾ ਭਾਈ ਮੇਰੇ ਲੱਕ ਤੇ ਮੈਂ ਕੱਪੜਾ ਬੰਨ੍ਹਿਆ ਹੋਇਆ ਤੀ, ਉਹਨੂੰ ਖੋਲ੍ਹ ਕੇ ਇੱਕ ਪਾਸਾ ਫੜ ਕੇ ਉਹਦਾ, ਮੈਂ ਤਾਂ ਸਿਰ ਵਾਲੇ ਪਾਸਿਓਂ ਖਰਬੂਜੇ ਦੇ ਵਿੱਚ ਛਾਲ ਮਾਰੀ ਤੇ ਉਹਦੇ ਵਿੱਚ ਖਰਬੂਜੇ ਦੇ ਬਥੇਰਾ ਭਾਲਿਆ ਚਾਕੂ। ਤੇ ਭਾਲਦੇ ਭਾਲਦੇ ਦੇ ਤਾਂ ਮੇਰੇ ਜਿਹੜੇ ਜੋੜੇ ਪਾਏ ਤੀ, ਉਹ ਵੀ ਘਸ ਗਏ, ਤੇ ਪਰ ਚਾਕੂ ਨਹੀਂ ਮਿਲਿਆ ਖਰਬੂਜੇ 'ਚੋਂ। ਤੇ ਪਰ ਉੱਥੇ ਮੈਨੂੰ ਮੇਰਾ ਸਾਲਾ ਮਿਲ ਗਿਆ। ਉਹ ਮੈਨੂੰ ਕਹਿੰਦਾ ਵੀ ਪ੍ਰਾਹੁਣਿਆ, ਤੂੰ ਕੀ ਕਰਦਾ ਫਿਰਦਾ ਇੱਥੇ? ਤੇ ਮੈਂ ਉਹਨੂੰ ਕਿਹਾ ਵੀ ਮੇਰਾ ਤਾਂ ਚਾਕੂ ਗਵਾਚ ਗਿਆ। ਤੇ ਉਹ ਮੈਨੂੰ ਕਹਿੰਦਾ ਵੀ ਤੂੰ ਵੀ ਕਮਲਾ ਬੰਦਾ ਹੀ ਐ, ਵੀ ਇੱਥੇ ਤਾਂ ਮੇਰੇ ਘੋੜੇ ਗਵਾਚ ਗਏ, ਵੀ ਉਹ ਨਹੀਂ ਥਿਆਏ, ਵੀ ਨਿੱਕਾ ਜਿਹਾ ਚਾਕੂ ਤੈਨੂੰ ਕਿਵੇਂ ਥਿਆ ਦੂ? ਜਦੋਂ ਉਹਦੀ ਗੱਲ ਸੁਣੀ, ਮੈਂ ਤਾਂ ਸਮਝ ਗਿਆ ਵੀ ਇਹ ਤਾਂ ਉਹ ਬੰਦਾ ਹੈ ਵੀ ਜਿਹਦੇ ਗਵਾਚਣ ਤੇ ਵੀ ਉਹਦੇ ਘਰ ਦੇ ਖੁਸ਼ੀ ਮਨਾ ਕੇ ਰੋਟੀ ਖਵਾਉਂਦੇ ਤੀ। ਤੇ ਮੈਂ ਉਹਨੂੰ ਕਿਹਾ ਵੀ ਤੂੰ ਘੋੜਿਆਂ ਨੂੰ ਛੱਡ, ਵੀ ਆਪਦੇ ਮਾਂ ਪਿਓ ਕੋਲੇ ਜਾ, ਵੀ ਉਹ ਤੈਨੂੰ ਭਾਲਦੇ ਫਿਰਦੇ ਨੇ। ਤੇ ਉਹ ਜਦੋਂ ਇਹ ਗੱਲ ਸੁਣੀ, ਉਹ ਮੇਰੇ ਤੇ ਗੁੱਸਾ ਕਰ ਗਿਆ। ਕਹਿੰਦਾ, ਤੈਨੂੰ ਐਂ ਐ ਵੀ ਮਾਂ ਬਾਪ ਘੋੜੇ ਨਾਲੋਂ ਜ਼ਿਆਦੇ ਪਿਆਰੇ ਹੁੰਦੇ ਨੇ। ਤੇ ਮਾਂ ਪਿਓ ਦਾ ਭਾਈ ਨਾਂ ਸੁਣ ਕੇ ਸਾਡੀ ਤਾਂ ਲੜਾਈ ਹੋ ਗਈ। ਤੇ ਮੈਂ ਤਾਂ ਆਪਦਾ ਸਿਰ ਉਹਦੇ ਨੱਕ ਤੇ ਮਾਰਿਆ ਤੇ ਉਹ ਵੀ ਮੇਰੇ ਨਾਲ ਲੜਨ ਲੱਗ ਗਿਆ। ਤੇ ਐਂ ਲੜਦੇ ਲੜਦੇ ਭਾਈ ਖਰਬੂਜੇ ਦੀ ਤਾਂ ਹਿਲਜੁਲ ਹੋਣ ਲੱਗ ਗਈ, ਹਿੱਲਣ ਲੱਗ ਗਿਆ ਖਰਬੂਜਾ। ਤੇ ਭਾਈ ਉਹ ਹਿਲਦਾ ਹਿਲਦਾ, ਗੋਲ ਘੁੰਮਦਾ, ਉਹ ਤਾਂ ਸਾਰੀ ਦੁਨੀਆ ਵਿੱਚ ਦੀ ਫਿਰ ਗਿਆ। ਤੇ ਫਿਰ ਕੇ ਉਹ ਤਾਂ ਇੱਕ ਉੱਚੇ ਪਹਾੜ ਤੇ ਚੜ੍ਹ ਗਿਆ। ਤੇ ਗਾਹਾਂ ਜਾ ਕੇ ਇੱਕ ਪਹਾੜ 'ਚ ਜਦੋਂ ਹੋਰ ਵੱਜਿਆ, ਉਹਦੇ ਤਾਂ ਦੋ ਟੋਟੇ ਹੋ ਗਏ। ਤੇ ਜਿਹੜਾ ਉਹ ਬੰਦਾ ਤੀ, ਦੂਜਾ ਮੁੰਡਾ, ਉਹ ਤਾਂ ਪਤਾ ਨਹੀਂ ਕਿੱਥੇ ਡਿੱਗਿਆ, ਪਰ ਮੈਂ ਜਾ ਕੇ ਝੀਲ ਦੇ ਕਿਨਾਰੇ ਜਾ ਡਿੱਗਿਆ। ਇਹ ਉਹੀ ਝੀਲ ਤੀ ਜਿੱਥੇ ਮੈਂ ਆਪਦੀਆਂ ਗਾਈਆਂ ਚਾਰਦਾ ਤੀ। ਤੇ ਡਿੱਗਿਆ ਵੀ ਇੰਨਾ ਭੈੜਾ ਵੀ ਥੱਲੇ ਜ਼ਮੀਨ ਧਸ ਗਈ। ਤੇ ਉਦੀਂ ਮੈਨੂੰ ਤੇਹ ਲੱਗਿਆ ਈ। ਤੇ ਮੈਂ ਤਾਂ ਜਾ ਕੇ ਉਹ ਟੋਏ 'ਚ ਪਾਣੀ ਪੀਣ ਲੱਗ ਗਿਆ, ਜਿਹੜਾ ਆਪਦਾ ਸਿਰ ਮਾਰ ਮਾਰ ਖੋਦਿਆ ਤੀ ਟੋਆ ਮੈਂ। ਤੇ ਭਾਈ ਪਾਣੀ ਪੀਂਦੇ ਪੀਂਦੇ ਨੇ ਮੈਂ ਤਾਂ ਸਾਰੀ ਝੀਲ ਪੀ ਗਿਆ ਪਾਣੀ ਦੀ, ਤੇ ਮੇਰੀ ਤੇਹ ਫੇਰ ਨਾ ਬੁਝੀ। ਤੇ ਮੈਂ ਬਥੇਰਾ ਜ਼ੋਰ ਲਾਇਆ ਉੱਠਣ ਦਾ, ਮੈਥੋਂ ਤਾਂ ਉੱਠਿਆ ਹੀ ਨਾ ਜਾਵੇ। ਤੇ ਪਾਣੀ ਪੀ ਗਿਆ, ਪੀ ਗਿਆ। ਜਦੋਂ ਪੀ ਕੇ ਦੇਖਿਆ, ਮੇਰੀਆਂ ਮੁੱਛਾਂ 'ਚ ਤਾਂ 70 ਬੱਤਕਾਂ ਜੰਮੀਆਂ ਪਈਆਂ ਪੁਣ ਪੁਣ। ਤੇ ਫੇਰ ਮੈਂ ਸੋਚਿਆ ਵੀ ਮੈਂ 70 ਬੱਤਕਾਂ ਦਾ ਕੀ ਕਰੂੰਗਾ? ਮੈਂ ਤਾਂ ਉਹਦੇ ਵੱਟੇ ਉੱਥੋਂ ਇੱਕ ਹੰਸ ਲੈ ਲਿਆ, ਜਿਹੜਾ ਊਠ ਜਿੱਡਾ ਤੀ, ਤੇ ਉਹ ਬਿਨਾਂ ਆਪਦੀ ਧੌਣ ਨੀਵੀਂ ਕਰੇ ਖੂਹ 'ਚੋਂ ਪਾਣੀ ਪੀਂਦਾ ਤੀ। ਤੇ ਜਿਹੜਾ ਰਾਜਾ ਤੀ, ਉਹਨੇ ਐਂ ਸੋਚਿਆ ਵੀ ਇਹਨੂੰ ਹੁਣ ਇੱਥੋਂ ਮਾੜਾ ਜਿਹਾ ਵੀ ਟੋਕ ਦਿੰਨੇ ਆਂ ਵੀ ਇਹ ਭੁੱਲ ਜੂ। ਤੇ ਉਹ ਕਹਿੰਦਾ ਵੀ ਫੇਰ ਤਾਂ ਖੂਹ ਦਾ ਪਾਣੀ ਤਾਹਾਂ ਨੂੰ ਵਗਦਾ ਹੋਊ। ਤੇ ਉਹ ਕਹਿੰਦਾ ਵੀ ਹੋ ਸਕਦਾ ਹੈ, ਜੱਟ ਉਹਨੂੰ ਕਹਿੰਦਾ। ਤੇ ਕਹਿੰਦਾ ਉਹ ਇਹੋ ਜਿਹਾ ਖੂਹ ਤੀ ਵੀ ਜੇ ਤੜਕੇ ਵੇਲੇ ਉਹ 'ਚ ਡਲੀ ਸਿੱਟਦੇ ਵੀ ਆਥਣ ਤੱਕ ਪਹੁੰਚਦੀ ਤੀ। ਤੇ ਉਹਨੇ ਫੇਰ ਰਾਜੇ ਨੇ ਉਹਨੂੰ ਟੋਕ ਕੇ ਕਹਿੰਦਾ ਵੀ ਫੇਰ ਤਾਂ ਦਿਨ ਛੋਟੇ ਹੁੰਦੇ ਹੋਣਗੇ ਉਦੋਂ। ਤੇ ਉਹ ਜੱਟ ਉਹਨੂੰ ਕਹਿੰਦਾ, ਹਾਂ ਵੀ ਹੋ ਸਕਦਾ ਵੀ ਦਿਨ ਛੋਟੇ ਹੁੰਦੇ ਹੋਣ। ਕਹਿੰਦਾ ਇੰਨੇ ਛੋਟੇ ਹੁੰਦੇ ਹੋਣਗੇ ਵੀ ਭੇਡਾਂ ਚਾਰਨ ਵਾਲੇ ਤੜਕੇ ਤੋਂ ਆਥਣ ਤੱਕ ਇੱਕ ਰਾਜ ਤੋਂ ਦੂਜੇ ਰਾਜ 'ਚ ਵਗ ਜਾਂਦੇ ਹੋਣਗੇ। ਤੇ ਇਹ ਸੁਣ ਕੇ ਭਾਈ ਉਹ ਰਾਜਾ ਥੋੜ੍ਹਾ ਜਿਹਾ ਕੱਚਾ ਜਿਹਾ ਹੋ ਗਿਆ ਵੀ ਇਹ ਤਾਂ ਜਵਾਬ ਹੀ ਉਹਦੀ ਮਾਰਦਾ ਮੂੰਹ ਤੇ। ਤੇ ਭਾਈ ਇੰਨੀ ਗੱਲ ਕਹਿੰਦੇ ਹੋਏ ਉਹ ਜੱਟ ਕਹਿੰਦਾ ਵੀ ਦੇਖ, ਹੁਣ ਮੈਂ 40 ਗੱਪ ਮਾਰਤੇ ਬਿਨਾਂ ਰੁਕੇ, ਵੀ ਹੁਣ ਤੂੰ ਜਿਹੜਾ ਮੇਰਾ ਇਨਾਮ ਬਣਦਾ ਹੈ ਵੀ ਉਹ ਮੈਨੂੰ ਦੇ, ਵੀ ਜੇ ਤੈਨੂੰ ਤੇਰੇ ਖਜ਼ਾਨੇ ਦੀ ਪਰਵਾਹ ਨਹੀਂ ਹੈਗੀ, ਵੀ ਪੈਸਿਆਂ ਦੀ ਪਰਵਾਹ ਨਹੀਂ ਹੈਗੀ ਤੈਨੂੰ, ਮੈਂ 40 ਵਾਰੀ ਵੀ 40 ਗੱਪ ਬਿਨਾਂ ਰੁਕੇ ਮਾਰ ਦੂੰਗਾ। ਕਹਿੰਦਾ ਮੇਰੇ ਮੂੰਹ ਚੋਂ ਤਾਂ ਗੱਲ ਐਂ ਨਿਕਲਦੀ ਐ ਜਿਵੇਂ ਨੇਕੀ ਚੋਂ ਨੇਕੀ ਨਿਕਲਦੀ ਹੁੰਦੀ ਐ। ਤੇ ਉਹ ਰਾਜਾ ਕਹਿੰਦਾ ਨੌਕਰਾਂ ਨੂੰ ਵੀ ਇਹਨੂੰ ਬੋਰੀ ਭਰ ਕੇ ਸਿਉਣੇ ਦੇ ਸਿੱਕੇ ਦੇ ਦਿਓ। ਤੇ ਜਿਉਂ-ਜਿਉਂ ਭਾਈ ਬੋਰੀ ਭਰੇ ਸਿਉਣੇ ਦੇ ਸਿੱਕਿਆਂ ਦੀ, ਉਹ ਰਾਜੇ ਦਾ ਤਾਂ ਦਿਲ ਘਟੇ। ਤੇ ਉਹਦਾ ਮੂੰਹ ਜਿਹਾ ਦੇਖ ਕੇ ਰਾਜੇ ਦਾ ਜੱਟ ਕਹਿੰਦਾ ਵੀ ਤੂੰ ਚੱਲ ਐਂ ਕਰ ਵੀ ਮੈਨੂੰ ਸਿਉਣੇ ਦੇ ਸਿੱਕੇ ਨਾ ਦੇ, ਵੀ ਇਹ ਬੋਰੀ ਇੱਥੇ ਹੀ ਧਰ ਦੇ, ਵੀ ਜਿਹੜੇ ਬੰਦੇ ਫੜ ਕੇ ਤੂੰ ਕਾਲ ਕੋਠੜੀ 'ਚ ਬੰਦ ਕੀਤੇ ਨੇ, ਉਹਨਾਂ ਨੂੰ ਛੱਡ ਦੇ। ਤੇ ਇਹ ਗੱਲ ਸੁਣ ਕੇ ਭਾਈ ਉਹ ਖਿਝਿਆ ਤਾਂ ਊਈਂ ਬੈਠਾ ਤੀ ਰਾਜਾ, ਕਹਿੰਦਾ ਹੁਣ ਤੂੰ ਮੈਨੂੰ ਸਿਖਾਏਂਗਾ ਵੀ ਮੈਂ ਕੀ ਕਰਾਂ, ਕੀ ਨਾ ਕਰਾਂ। ਤੇ ਉਹਨੇ ਫੜਾ ਕੇ ਭਾਈ ਚਾਬੀਆਂ ਪਹਿਰੇਦਾਰਾਂ ਨੂੰ ਰਾਜੇ ਨੇ, ਕਹਿੰਦਾ ਵੀ ਮੈਂ ਹੁਕਮ ਦਿੰਨਾ ਵੀ ਉਹਨਾਂ ਨੂੰ ਬਾਹਰ ਕੱਢ ਦਿਓ।
ਤੇ ਲੋਕ ਭਾਈ ਜਦੋਂ ਜਾ ਕੇ ਜਿੰਦਾ ਖੋਲ੍ਹਿਆ, ਭੱਜੇ ਬਾਹਰ ਆਉਣ। ਤੇ ਇੱਧਰ ਭਾਈ ਜੱਟ ਵੀ ਪੂਰਾ ਆਕੜਿਆ ਖੜ੍ਹਾ, ਮੁੱਛਾਂ ਨੂੰ ਤਾਅ ਦੇਵੇ। ਤੇ ਜਿੰਨੇ ਭਾਈ ਉਹ ਲੋਕ ਉੱਥੋਂ ਨਿਕਲ ਕੇ ਆਏ ਤੀ, ਉਹਨਾਂ ਨੇ ਤਾਂ ਮੋਢਿਆਂ ਤੇ ਚੱਕ ਲਿਆ ਆ ਕੇ ਜੱਟ ਨੂੰ। ਤੇ ਰਾਜਾ ਝਾਕੇ ਵੀ ਇਹ ਤਾਂ, ਵੀ ਇਹਦੀ ਤਾਂ ਰਾਜੇ ਜਿੰਨੀ ਚੜ੍ਹਾਈ ਹੋ ਗਈ, ਵੀ ਲੋਕ ਕਿੰਨਾ ਇਹਨੂੰ ਪਿਆਰ ਕਰਦੇ ਨੇ। ਤੇ ਉਹ ਕਹਿੰਦਾ, ਜੱਟ ਕਹਿੰਦਾ ਵੀ ਚੰਗੇ ਕੰਮਾਂ ਦਾ ਚੰਗਾ ਹੀ ਨਤੀਜਾ ਹੁੰਦਾ, ਵੀ ਮਾੜਿਆਂ ਦਾ ਮਾੜਾ ਹੁੰਦਾ। ਰਾਜੇ ਨੂੰ ਕਹਿੰਦਾ ਵੀ ਦੇਖ, ਚੰਗਿਆਂ ਨੂੰ ਹੀ ਪਿਆਰ ਕਰਦੇ ਆ ਲੋਕ। ਤੇ ਆ ਕੇ ਭਾਈ ਪਿੰਡ ਵਾਲਿਆਂ ਨੇ ਉਹਨੂੰ ਤਾਂ ਪਿੰਡ ਦਾ ਸਰਪੰਚ ਬਣਾ ਤਾ, ਮੁਖੀਆ ਬਣਾ ਤਾ ਜੱਟ ਨੂੰ। ਤੇ ਭਾਈ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਐਂ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ, ਕਿੱਥੋਂ ਸਾਨੂੰ ਤੁਸੀਂ ਦੇਖਦੇ ਹੋ। ਤੇ ਧੰਨਵਾਦ ਭਾਈ ਸਾਰਿਆਂ ਦਾ।